ਇੱਧਰ ਉਧਰ। ਰਾਜੂ, ਆਪਣਾ ਚੌਥਾ ਬੰਦਾ ਕਿੱਧਰ ਗਿਆ?
ਬਾਬਾ ਜੀ, ਹੁਣ ਤਾਂ ਮਾਲਸ਼ ਵਾਲੇ ਨੇ ਫੜ ਲਿਆ, ਉੱਥੇ ਮਾਲਸ਼ ਕਰਾਈ ਜਾਂਦਾ, ਅਸੀਂ ਤਾਂ ਮਸਾਂ ਜਾਨ ਬਚਾ ਕੇ ਭੱਜੇ ਆ ਜੀ।
ਰਾਜੂ, ਮਾਲਿਸ਼ ਕਰਨ ਵਾਲੇ ਨੇ ਮਾਲਿਸ਼ ਕਰ ਕਰਕੇ ਸਾਡੀਆਂ ਹੱਡੀਆਂ ਤੋੜਨ ਦੀ ਸਕੀਮ ਬਣਾਈ ਸੀ। ਚੱਲ ਇੱਥੋਂ ਨਿਕਲੀਏ ਫਟਾਫਟ, ਬਾਕੀ ਗੱਲਾਂ ਬਾਅਦ ਚ ਕਰਦੇ ਆਂ।
ਹਾਂਜੀ ਹਾਂਜੀ ਬਾਬਾ ਜੀ, ਇੱਥੋਂ ਛੇਤੀ ਛੇਤੀ ਨਿਕਲੋ, ਜੇ ਆਪਾਂ ਉਰੇ ਖੜੇ ਰਹੇ ਆਪਾਂ ਨੂੰ ਦਸ ਹਜ਼ਾਰ ਰੁਪਇਆ ਦੇਣਾ ਪੈ ਜਾਣਾ।
ਹਾਂਜੀ ਹਾਂਜੀ, ਚਲੋ ਬਾਬਾ ਜੀ, ਚਲੋ ਜੀ, ਚਲੋ।
ਆ
ਹਾਏ ਮੇਰਾ ਲੱਕ,
ਹਾਏ ਮੇਰੀ ਲੱਤ,
ਆ
ਹਾਏ ਮੇਰਾ ਲੱਕ।
ਹਾਏ ਹਾਏ ਮੇਰੀ ਲੱਤ, ਹਾਏ।
ਜੈ ਹੋ ਬਾਬਾ ਹਵਾ ਹਵਾਈ ਜੀ ਦੀ।
ਜੈ ਬਾਬਾ ਹਾਏ।
ਉਹ ਭਗਤੋ, ਇਹ ਤਾਂ ਸ਼ੁਕਰ ਹੈ ਬਾਬਾ ਹਵਾ ਹਵਾਈ ਜੀ ਦਾ ਜਿਹਨੇ ਸਾਡੀ ਜਾਨ ਬਖਸ਼ ਲਈ, ਨਹੀਂ ਤਾਂ ਨਹੀਂ ਤਾਂ ਮੇਰੀ ਫੋਟੋ ਤੇ ਹਾਰ ਚੜ ਜਾਣਾ ਸੀ ਤੇ ਪਿੰਡ ਵਾਲਿਆਂ ਨੇ ਹਰ ਸਾਲ ਮੇਰੀ ਫੋਟੋ ਤੇ ਮੱਥਾ ਟੇਕਿਆ ਕਰਨਾ ਸੀ।
ਹਾਂਜੀ ਹਾਂਜੀ ਬਾਬਾ ਜੀ, ਤੁਸੀਂ ਠੀਕ ਕਹਿੰਦੇ ਹੋ।
ਆਹ
ਲੋਕੀ ਪਹਿਲਾਂ ਤੁਹਾਨੂੰ ਮੱਥਾ ਟੇਕਦੇ ਸੀ, ਤੁਹਾਡੀ ਹਰ ਸਾਲ ਬਰਸੀ ਵੀ ਮਨਾਇਆ ਕਰਨੀ ਸੀ। ਹਾਏ ਮੇਰੀ ਲੱਤ, ਹਾਏ
ਬਾਬਾ ਜੀ, ਜੇ ਤੁਹਾਨੂੰ ਕੁਛ ਹੋ ਜਾਂਦਾ ਨਾ, ਪਿੰਡ ਵਾਲਿਆਂ ਨੇ ਕੁੱਟ-ਕੁੱਟ ਕੇ ਮਾਲਸਲਾ ਮਾਰ ਦੇਣਾ ਸੀ, ਉਹਦਾ ਪੁਤਲਾ ਬਣਾ ਕੇ ਫੂਕਿਆ ਕਰਨਾ, ਜਿਵੇਂ ਰਾਵਣ ਨੂੰ ਫੂਕਦੇ ਆ ਨਾ,
ਹਾਂ
ਜੈ ਬਾਬਾ।
ਪਹਿਲਾਂ ਜੁੱਤੀਆਂ ਮਾਰਿਆ ਕਰਨੀਆਂ ਸੀਗੀਆਂ, ਫਿਰ ਉਹਨੂੰ ਫੂਕਿਆ ਕਰਨਾ ਸੀਗਾ।
ਹਾਂਜੀ
ਉਹ ਤਾਂ ਠੀਕ ਆ ਰਾਜੂ। ਉਹ ਭਗਤੋ, ਇਹ ਦੱਸੋ ਮੇਰਾ ਸਾਈਕਲ ਕਿੱਥੇ ਆ?
ਸਾਈਕਲ ਤਾਂ ਬਾਬਾ ਜੀ ਮਾਲਸ਼ ਵਾਲੇ ਕੋਲ ਹੀ ਰਹਿ ਗਿਆ ਆਪਣਾ।
ਉਹ ਭਗਤੋ, ਸਾਈਕਲ ਤੋਂ ਬਿਨਾ ਮੈਂ ਇੱਕ ਕਦਮ ਵੀ ਨਹੀਂ ਚੱਲਦਾ, ਮੇਰੀ ਵੀ ਕੋਈ ਇੱਜ਼ਤ ਹੈ। ਤੇ ਜੇ ਲੋਕਾਂ ਨੇ ਮੈਨੂੰ ਬਿਨਾਂ ਛਤਰੀ ਤੇ ਬਿਨਾਂ ਸਾਈਕਲ ਤੋਂ ਦੇਖ ਲਿਆ ਤਾਂ ਕੀ ਕਹਿਣਗੇ?
ਬਾਬਾ ਜੀ, ਕਹਿਣਾ ਕੀ ਆ, ਇਹੀ ਕਹਿਣਗੇ ਬਾਬਾ ਜੀ ਨੇ ਆਪਣੀ ਜਾਇਦਾਦ ਵੇਚਤੀ ਤੇ ਸੜਕ ਤੇ ਆ ਗਏ।
ਓ ਰਾਜੂ, ਤੂੰ ਮੇਰੀ ਤਾਰੀਫ ਕਰ ਰਿਹਾ ਜਾਂ ਮੇਰੀ ਬੇਇੱਜ਼ਤੀ ਕਰ ਰਿਹਾ? ਉਹ ਭਗਤੋ, ਤੁਸੀਂ ਦੋਨੇ ਜਣੇ ਜਾਓ, ਮੇਰਾ ਸਾਈਕਲ ਤੇ ਮੇਰੀ ਛਤਰੀ ਮੇਰੇ ਕੋਲੇ ਲੈ ਕੇ ਆਓ।
ਨਾ ਨਾ ਬਾਬਾ ਜੀ, ਮੈਂ ਨਹੀਂ ਜਾਣਾ ਮਾਲਸ਼ ਵਾਲੇ ਕੋਲੇ।
ਕਿਉਂ?
ਬਾਬਾ ਜੀ, ਉਹ ਤਾਂ ਮੈਨੂੰ ਬੜੇ ਗੌਰ ਨਾਲ ਦੇਖਦਾ ਸੀ ਮੇਰੇ ਹੱਥਾਂ ਪੈਰਾਂ ਕੰਨੀ, ਉਹ ਤਾਂ ਮੇਰੀ ਮਾਲਸ਼ ਕਰਨ ਦੀ ਸਕੀਮ ਬਣਾਈ ਬੈਠਾ।
ਬਾਬਾ ਜੀ, ਤੁਸੀਂ ਸ਼ੁਕਰ ਕਰੋ ਆਪਾਂ ਭੱਜ ਕੇ ਆ ਗਏ, ਨਹੀਂ ਤਾਂ ਤੁਹਾਡੇ ਦਸ ਹਜ਼ਾਰ ਵੀ ਫਸ ਜਾਣੇ ਸੀਗੇ।
ਉਹ ਭਗਤੋ, ਤੁਸੀਂ ਸਮਝ ਨਹੀਂ ਰਹੇ, ਉਹ ਸਾਈਕਲ ਮੈਨੂੰ ਬਾਬਾ ਹਵਾ ਹਵਾਈ ਜੀ ਦੀ ਕਿਰਪਾ ਨਾਲ ਮਿਲਿਆ ਸੀ। ਉਹ ਸਾਈਕਲ ਤੇ ਬੈਠ ਕੇ ਮੈਂ ਜਿੱਥੇ ਮਰਜ਼ੀ ਹਵਾ ਵਾਂਗੂ ਪਹੁੰਚ ਜਾਂਦਾ ਸੀ।
ਬਾਬਾ ਜੀ, ਜੇ ਇਹ ਉੱਥੇ ਚਲਿਆ ਗਿਆ ਨਾ, ਮਾਲਿਸ਼ ਵਾਲੇ ਨੇ ਇਹਦੇ ਹੱਥ ਪੈਰ ਮਾਲਿਸ਼ ਕਰ ਕਰਕੇ ਕਰ ਕਰਕੇ ਕਰ ਕਰਕੇ ਵਿੰਗੇ ਤੜਿੰਗੇ ਕਰ ਦੇਣੇ ਆ। ਨਾਲੇ ਤੁਹਾਨੂੰ ਪਤਾ ਉਹਦੇ ਕੋਲੇ ਬਾਹਰਲੇ ਦੇਸ਼ ਦੇ ਤੇਲ ਪਏ ਆ, ਬਾਕੀ ਤੁਹਾਡੀ ਮਰਜ਼ੀ ਆ।
ਉਹ ਭਗਤਾ, ਹੁਣ ਤੂੰ ਬੈਠਾ ਸੋਚੀ ਕੀ ਜਾਂਦਾ? ਜਾ ਮੇਰਾ ਸਾਈਕਲ ਤੇ ਮੇਰੀ ਛਤਰੀ ਮੇਰੇ ਕੋਲੇ ਲੈ ਕੇ ਆ।
ਬਾਬਾ ਜੀ, ਸਾਨੂੰ ਕਿਉਂ ਬਲੀ ਦਾ ਬੱਕਰਾ ਬਣਾਈ ਜਾਂਦੇ ਹੋ?
ਹਾਂਜੀ ਹਾਂਜੀ ਬਾਬਾ ਜੀ, ਰਿਸ਼ਤੇ ਵਾਲਿਆਂ ਨਾਲ ਇੰਨੀ ਵਧੀਆ ਤਾਂ ਤੁਹਾਡੀ ਸੈਟਿੰਗ ਕਰਾਈ ਆ, ਉਧਰੋਂ ਇੰਨੇ ਪੈਸੇ ਆਉਣੇ ਆ, ਇੱਕ ਨਵਾਂ ਸਾਈਕਲ ਲੈ ਲਿਓ ਤਾਂ।
ਆ ਭਗਤੋ, ਮੈਨੂੰ ਤਾਂ ਉਹੀ ਸਾਈਕਲ ਚਾਹੀਦਾ। ਓਏ ਮੈਨੂੰ ਤਾਂ ਉਹੀ ਸਾਈਕਲ, ਮੈਨੂੰ ਤਾਂ ਉਹੀ ਸਾਈਕਲ ਚਾਹੀਦਾ, ਮੈਂ ਤਾਂ ਉਹੀ ਲੈਣਾ।
ਉਹ ਬਾਬਾ ਜੀ, ਕਿੱਦਾਂ ਦੇ ਬੰਦੇ ਤੁਸੀਂ, ਕਿੱਦਾਂ ਦੇ ਬੰਦੇ ਹੋ?
ਨਹੀਂ ਨਹੀਂ, ਉਹੀ ਛਤਰੀ ਮੈਨੂੰ ਤਾਂ ਪੁਰਾਣਾ, ਮੈਂ ਨਹੀਂ, ਮੈਂ
ਬੇਇੱਜ਼ਤੀ ਕਰਾਓਗੇ ਸਾਡੀ। ਉਹ ਕਿੱਦਾਂ ਦੇ
ਉਹ ਬਾਬਾ ਜੀ,
ਨਹੀਂ, ਮੈਂ ਨਹੀਂ।
ਬੰਦੇ ਹੋ, ਬੇਇੱਜ਼ਤੀ
ਏਦਾਂ ਨਾ ਕਰੋ ਆਪਣੇ ਦੇ
ਉਹ ਭਗਤੋ, ਮੈਂ ਨਹੀਂ, ਮੈਂ ਤਾਂ
ਕਰਾਓਗੇ।
ਬਾਬਾ ਜੀ, ਆਪਣੇ ਆਸ਼ਰਮ
ਆਸ਼ਰਮ ਦਾ ਨਾਮ ਬਦਨਾਮ ਹੁੰਦਾ।
ਪੁਰਾਣਾ, ਮੈਂ ਤਾਂ
ਦਾ ਨਾਮ ਖਰਾਬ ਹੁੰਦਾ।
ਉਹ ਬੇਇੱਜ਼ਤੀ
ਬਾਬਾ
ਮੈਂ ਤਾਂ ਪੁਰਾਣਾ ਹੀ ਸਾਈਕਲ
ਕਰਾਓਗੇ ਤੁਸੀਂ,
ਜੀ, ਨਾ ਕਰੋ ਏਦਾਂ।
ਲੈਣਾ, ਪੁਰਾਣੀ ਛਤਰੀ।
ਬੇਇੱਜ਼ਤੀ ਕਰਾਓਗੇ,
ਮੈਨੂੰ ਤਾਂ, ਮੈਂ ਨਹੀਂ ਨਵਾਂ
ਬਾਬਾ ਜੀ, ਆਸ਼ਰਮ ਦਾ ਨਾਮ
ਬੇਇੱਜ਼ਤੀ
ਸਾਈਕਲ
ਖਰਾਬ ਹੁੰਦਾ, ਆਪਣੇ ਦਾ।
ਕਰਾਓਗੇ ਤੁਸੀਂ।
ਲੈਣਾ, ਮੈਂ ਤਾਂ ਮੈਂ ਤਾਂ ਉਹੀ
ਕਿੱਦਾਂ ਦੇ ਬੰਦੇ ਹੋ,
ਉਹ ਨਹੀਂ ਨਹੀਂ ਬਾਬਾ ਜੀ,
ਸਾਈਕਲ ਲੈਣਾ।
ਬੇਇੱਜ਼ਤੀ ਕਰਾਓਗੇ
ਨਹੀਂ ਨਹੀਂ ਨਹੀਂ
ਆਪਣੇ ਆਸ਼ਰਮ ਦਾ ਨਾਮ ਖਰਾਬ
ਤੁਸੀਂ,
ਨਹੀਂ ਭਗਤੋ,
ਹੁੰਦਾ।
ਬੇਇੱਜ਼ਤੀ ਬੇਇੱਜ਼ਤੀ ਕਰਾਓਗੇ ਤੁਸੀਂ।
ਮੈਂ ਤਾਂ ਉਹੀ ਸਾਈਕਲ, ਉਹੀ ਸਾਈਕਲ ਲੈਣਾ। ਮੈਂ ਤਾਂ ਮੈਂ ਤਾਂ ਪੁਰਾਣਾ ਸਾਈਕਲ ਹੀ ਲੈਣਾ, ਮੈਂ ਨਹੀਂ ਨਵਾਂ ਲੈਣਾ।
ਕਿੱਦਾਂ ਦੀਆਂ ਗੱਲਾਂ ਕਰਦੇ।
ਨਹੀਂ ਨਹੀਂ ਬਾਬਾ ਜੀ, ਆਪਣੇ ਆਸ਼ਰਮ ਦਾ ਨਾਮ ਬਦਨਾਮ ਹੁੰਦਾ ਹੈ।
ਭਗਤਾ, ਤੈਨੂੰ ਮੈਂ ਆਖਰੀ ਵਾਰ ਕਹਿਣਾ, ਜਾ ਕੇ ਮੇਰਾ ਸਾਈਕਲ ਤੇ ਮੇਰੀ ਛਤਰੀ ਮੈਨੂੰ ਲਿਆ ਦੇ, ਨਹੀਂ ਤਾਂ ਮੇਰੇ ਮੂੰਹ ਚੋਂ ਕੋਈ ਐਸਾ ਸਰਾਫ ਨਾ ਨਿਕਲ ਜੇ, ਮੈਂ ਤੁਹਾਨੂੰ ਦੋਨਾਂ ਨੂੰ ਵਿੰਗ ਤੜਿੰਗੇ ਕਰ ਦਿਆਂ।
ਬਾਬਾ ਜੀ, ਸ਼ਰਾਬ ਨਾ ਦਿਓ, ਦੇਣੀ ਆ ਤਾਂ ਸ਼ਰਾਬ ਦੀ ਬੋਤਲ ਦਿਓ, ਸ਼ਾਮ ਨੂੰ ਪੀਣ ਦੇ ਕੰਮ ਤਾਂ ਆਊਗੀ।
ਭਗਤਾ, ਬਾਬਾ ਜੀ ਬਹੁਤ ਸ਼ਕਤੀ ਵਾਲੇ ਨੇ, ਬਹੁਤ ਕੁਝ ਕਰ ਸਕਦੇ ਆ। ਜਾ ਜਾ ਕੇ ਭਗਤਾ ਇਹਨਾਂ ਦਾ ਸਾਈਕਲ ਲੈ ਕੇ ਆ।
ਇਹ ਬਾਬਾ ਸ਼ਕਤੀ ਵਾਲਾ।
ਤੇ ਸੁਣ ਫਿਰ ਭਗਤਾ, ਧਿਆਨ ਨਾਲ ਸੁਣ ਬਾਬੇ ਹਵਾ ਹਵਾਈ ਦਾ ਸ਼ਰਾਪ। ਮੈਂ ਬਾਬਾ ਹਵਾ ਹਵਾਈ, ਬਾਬਾ ਹਵਾ ਹਵਾਈ ਤੇਰੇ ਜਿਹੜੇ ਦਸ ਸਾਲ ਦੇ ਪੈਸੇ ਦੇਣੇ ਆ ਨਾ, ਉਹ ਤੇਰੇ ਹੱਥ ਬੰਨ ਕੇ ਤੈਨੂੰ ਦੇ ਦੂੰਗਾ, ਤੈਨੂੰ ਮਿਲ ਜਾਣਗੇ, ਪਰ ਮੇਰਾ ਸਾਈਕਲ ਤੇ ਮੇਰੀ ਛਤਰੀ ਮੈਨੂੰ ਲਿਆ ਦੇ। ਉਹੀ ਛਤਰੀ ਤੇ ਉਹੀ ਸਾਈਕਲ ਲਿਆ ਦੇ ਓਏ।
ਬਾਬਾ ਜੀ, ਤੁਸੀਂ ਇਹ ਕੀ ਕਰੀ ਜਾਂਦੇ ਹੋ? ਛੱਡੋ ਮੇਰੇ ਪੈਰ, ਛੱਡੋ ਬਾਬਾ ਜੀ। ਬਾਬਾ ਜੀ, ਜੇ ਤੁਸੀਂ ਸਾਡੇ ਪੈਸੇ ਦੇਣ ਲਈ ਤਿਆਰ ਆ ਤਾਂ ਸਾਨੂੰ ਤੁਹਾਡਾ ਸਾਈਕਲ ਲਿਆ ਕੇ ਦੇਣਾ ਹੀ ਪੈਣਾ। ਬਾਬਾ ਜੀ, ਜੇ ਤੁਸੀਂ ਸਾਡੇ ਦਸ ਦਸ ਸਾਲ ਪੁਰਾਣੇ ਪੈਸੇ ਦੇਣ ਲਈ ਤਿਆਰ ਹੋ, ਸਾਨੂੰ ਵੀ ਜਾਨ ਤਲੀ ਤੇ ਧਰ ਕੇ ਤੁਹਾਡਾ ਸਾਈਕਲ ਤੇ ਛਤਰੀ ਮਾਲਸ਼ ਵਾਲੇ ਤੋਂ ਲਿਆ ਕੇ ਦੇਣ ਲਈ ਅਸੀਂ ਵੀ ਤਿਆਰ ਹਾਂ।
ਹਾਂ ਹਾਂ ਭਗਤਾ, ਅੱਜ ਤੇਰੀ ਸੱਚੀ ਭਗਤੀ ਦਾ ਸਬੂਤ ਆ।
ਹਾਂ ਰਾਜੂ, ਤੂੰ ਠੀਕ ਕਹਿ ਰਿਹਾ। ਜਾ ਭਗਤਾ, ਹੁਣ ਮੇਰਾ ਸਾਈਕਲ ਤੇ ਮੇਰੀ ਛਤਰੀ ਲੈ ਕੇ ਆ।
ਠੀਕ ਆ ਬਾਬਾ ਜੀ।
ਆਯੁਸ਼ਮਾਨ ਭਵ।
ਬਾਬਾ ਜੀ ਚਲੋ ਆਪਾਂ ਚੱਲੀਏ, ਆਪਾਂ ਤਾਂ ਦੋ ਦਿਨ ਪਹਿਲਾਂ ਹੀ ਲੇਟ ਆ, ਆਪਾਂ ਤਾਂ ਉਹਨਾਂ ਨੂੰ ਮਿਲਣਾ ਸੀ।
ਰਾਜੂ, ਤੂੰ ਠੀਕ ਕਹਿ ਰਿਹਾ, ਪਰ ਬਿਨਾਂ ਸਾਈਕਲ ਤੇ ਬਿਨਾਂ ਛਤਰੀ ਤੋਂ ਮੇਰਾ ਜਾਣ ਨੂੰ ਜੀ ਨਹੀਂ ਕਰਦਾ। ਪਰ ਕੀ ਕਰੀਏ, ਜੈਸੀ ਮਹਿਮਾ ਬਾਬਾ ਹਵਾ ਹਵਾਈ ਜੀ ਦੀ। ਜੈ ਹੋ ਬਾਬਾ ਹਵਾ ਹਵਾਈ ਦੀ।
ਚਲੋ ਫਿਰ ਬਾਬਾ ਜੀ ਚੱਲੀਏ ਆਪਾਂ।
ਚੱਲ ਭਗਤ।
ਮੈਨੂੰ ਲੱਗਦਾ ਇਹ ਮੋਟਰ ਤੇ ਖੇਤ ਪ੍ਰੀਤਮ ਸਿੰਘ ਦੇ ਨੇ। ਮੈਨੂੰ ਕਿਸੇ ਨੇ ਦੱਸਿਆ ਉਹਦੇ ਕੋਲ ਸਾਢੇ ਤਿੰਨ ਸੌ ਕਿੱਲਾ ਜ਼ਮੀਨ ਦਾ, ਪਰ ਵਿਚਾਰੇ ਦਾ ਹਾਲੇ ਤੱਕ ਵਿਆਹ ਨਹੀਂ ਹੋਇਆ। ਪਰ ਕੋਈ ਨਹੀਂ ਮਨਾ, ਮੈਂ ਬਹਿ ਕੇ ਉਡੀਕ ਕਰਦਾ, ਉਹ ਇੱਥੇ ਹੀ ਆਉਣਗੇ।
ਆਹ ਵੇਖ ਭਈ, ਆਹ ਸਾਰੇ ਖੇਤ ਮੇਰੇ ਨੇ। ਦੂਰ ਦੂਰ ਤੱਕ ਨਿਗਾਹ ਮਾਰ ਲਓ, ਜਿੰਨੀ ਦੂਰ ਨਿਗਾਹ ਜਾਂਦੀ ਆ, ਸਾਰੇ ਖੇਤ ਮੇਰੇ ਨੇ।
ਅੱਛਾ। ਅੱਛਾ ਅੱਛਾ, ਠੀਕ। ਉਹ ਬਾਈ, ਅੱਜ ਤਾਂ ਬਾਬਾ ਜ਼ਰੂਰ ਆਊਗਾ ਮੋਟਰ ਤੇ, ਮੈਨੂੰ ਅੱਜ ਪੂਰੀ ਉਮੀਦ ਆ।
ਉਹ ਆਊਗਾ, ਜ਼ਰੂਰ ਆਊਗਾ। ਬਲਵਿੰਦਰ ਸਿੰਘ, ਤੂੰ ਐਵੇਂ ਟੈਨਸ਼ਨ ਨਾ ਲੈ। ਅੱਜ ਤੇ ਬਾਬਾ ਜ਼ਰੂਰ ਆਊਗਾ। ਕੱਲ ਆਪਾਂ ਉਹਨੂੰ ਉਡੀਕ ਉਡੀਕ ਕੇ ਸਾਰਾ ਦਿਨ ਚਲੇ ਗਏ।
ਉਹ ਜਦੋਂ ਉਪਾਅ ਉਹਨੇ ਦੱਸਿਆ ਹੈ ਤੇ ਉਹਨੂੰ ਵੀ ਪਤਾ ਆ, ਅਸੀਂ ਉਹਦੀ ਉਡੀਕ ਕਰਦੇ ਪਏ ਆ। ਆਊਗਾ ਯਾਰ, ਤੂੰ ਟੈਨਸ਼ਨ ਨਾ ਲੈ। ਉਹ ਫਾਇਦੇ ਉਹਨੇ ਕਰ।
ਉਹ ਬਾਈ, ਓਏ ਉਹ ਦੇਖੀ ਕੌਣ ਬੈਠਾ।
ਹਾਂ,
ਚਲ ਆਪਾਂ ਦੇਖੀਏ।
ਚਲੋ ਚਲੋ ਦੇਖੀਏ।
ਚਲੋ ਚਲੋ।
ਮੈਨੂੰ ਲੱਗਦਾ ਵੀ ਆ ਗਏ। ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਏ?
ਬਹੁਤ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਹੋ?
ਅਸੀਂ ਤਾਂ ਠੀਕ ਠਾਕ ਆ ਸਾਰੇ।
ਹੋਰ ਵੀਰ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ?
ਅਸੀਂ ਸਭ ਠੀਕ ਆ ਜੀ, ਤੁਸੀਂ ਸੁਣਾਓ ਆਪਣਾ ਜੀ।
ਮੈਨੂੰ ਸਰਦਾਰ ਪ੍ਰੀਤਮ ਸਿੰਘ ਜੀ ਨਾਲ ਬਹੁਤ ਜ਼ਰੂਰੀ ਕੰਮ ਸੀ।
ਦੱਸੋ ਜੀ ਦੱਸੋ, ਕੀ ਕੰਮ ਆ?
ਵੀਰ ਜੀ, ਦੀਪਾ ਬੌਸ ਤੇ ਬਿੱਲਾ ਬਾਲੇ ਕੱਢ ਮੇਰੇ ਪਲਾਟਾਂ ਦੇ ਪਿੱਛੇ ਹੱਥ ਧੋ ਕੇ ਪਏ ਹੋਏ ਨੇ।
ਦੀਪਾ ਬੌਸ ਤੇ ਉਹਦਾ ਭਰਾ ਬਿੱਲਾ ਬਾਲੇ ਕੱਢ।
ਪਰ ਉਹ ਤਾਂ ਜੇਲ੍ਹ 'ਚ ਸੀ।
ਹਾਂਜੀ ਹਾਂਜੀ, ਉਹ ਜੇਲ੍ਹ 'ਚੋਂ ਫਰਾਰ ਹੋ ਗਏ ਨੇ ਤੇ ਪੁਲਿਸ ਵਾਲਿਆਂ ਨੇ ਉਹਨਾਂ ਦੇ ਉੱਤੇ ਇੱਕ ਲੱਖ ਰੁਪਏ ਦਾ ਇਨਾਮ ਰੱਖਿਆ ਹੋਇਆ।
ਉਹ ਭਾਈ, ਅਸੀਂ ਸਾਰਿਆਂ ਨੇ ਮਿਲ ਕੇ ਉਹਨਾਂ ਨੂੰ ਜੇਲ੍ਹ ਕਰਾਤੀ ਸੀ। ਉਹ ਜਿਹੜਾ ਬਿੱਲਾ ਬਾਲੇ ਕੱਢਿਆ, ਉਹਨੇ ਮੇਰੀ ਹੋਣ ਵਾਲੀ ਘਰਵਾਲੀ ਨੂੰ ਜਾਨ ਤੋਂ ਮਾਰਤਾ ਸੀ। ਮੈਨੂੰ ਲੱਗਦਾ ਹੈ ਸਾਨੂੰ ਸਾਰਿਆਂ ਨੂੰ ਮਿਲ ਕੇ ਇਹਨਾਂ ਦੋਨਾਂ ਭਰਾਵਾਂ ਨੂੰ ਸਿੱਧਾ ਕਰਨਾ ਪੈਣਾ ਹੈ।
ਉਹ ਬਾਈ, ਇੰਨਾ ਖਿਆਲ ਰੱਖਿਓ, ਉਹ ਸਾਡੇ ਕੋਲ ਵੀ ਆਣਗੇ ਆਪਣਾ ਬਦਲਾ ਲੈਣ ਵਾਸਤੇ, ਆਪਾਂ ਨੂੰ ਵੀ ਹੁਸ਼ਿਆਰ ਰਹਿਣਾ ਪੈਣਾ ਵੀਰੇ।
ਪ੍ਰੀਤਮ ਸਿਆ, ਆਪਾਂ ਨੂੰ ਤਿਆਰੀ ਕਰਕੇ ਰੱਖਣੀ ਚਾਹੀਦੀ ਆ। ਜਦੋਂ ਦੋਨੇ ਆਉਣ, ਆਪਾਂ ਨੂੰ ਉਹਨਾਂ ਦਾ ਫੁੱਲ ਸਵਾਗਤ ਕਰਨਾ ਪੈਣਾ।
ਹੂੰ।
ਉਹ ਮੇਰੇ ਦੋਨੇ ਪਲਾਟਾਂ ਤੇ ਕਬਜ਼ਾ ਕਰਨਾ ਚਾਹੁੰਦੇ ਸੀ, ਇਸ ਕਰਕੇ ਉਹਨਾਂ ਨੇ ਮੇਰੇ ਪੋਤੇ ਨੂੰ ਵੀ ਕਿਡਨੈਪ ਕਰ ਲਿਆ ਸੀ। ਇਹ ਤਾਂ ਸ਼ੁਕਰ ਹੈ ਤੁਹਾਡਾ ਪੰਗਾ ਉਹਦੇ ਨਾਲ ਪੈ ਗਿਆ ਤੇ ਉਹਨਾਂ ਨੂੰ ਤੁਸੀਂ ਜੇਲ੍ਹ ਪਹੁੰਚਾ ਦਿੱਤਾ।
ਵੀਰ ਜੀ, ਤੁਸੀਂ ਮੈਨੂੰ ਇਹ ਦੱਸੋ ਕਿ ਸਾਡੇ ਤੋਂ ਤੁਸੀਂ ਕੀ ਚਾਹੁੰਦੇ ਹੋ?
ਮੈਂ ਤਾਂ ਇਹ ਚਾਹੁੰਦਾ ਆਪਾਂ ਸਾਰੇ ਰਲ ਕੇ ਇਹਨਾਂ ਨੂੰ ਫੇਰ ਜੇਲ੍ਹ ਕਰਾ ਦਈਏ, ਜਿਹਦੇ ਨਾਲ ਮੇਰਾ ਵੀ ਬਚਾਅ ਹੋ ਜਾਵੇ।
ਉਹ ਵੀਰ ਜੀ, ਇੱਕ ਵਾਰੀ ਉਹਨਾਂ ਨੂੰ ਸਾਹਮਣੇ ਤੇ ਆਉਣ ਦਿਓ। ਉਹ ਬਦਮਾਸ਼ਾਂ ਦੇ ਅਸੀਂ ਉਹ ਹਾਲ ਕਰਨਾ ਆ ਕਿ ਜ਼ਿੰਦਗੀ 'ਚ ਯਾਦ ਕਰਨਗੇ। ਪਟਾਕੇ ਪਾ ਦਾਂਗੇ, ਪਟਾਕੇ।
ਉਹ ਬਿਨਾਂ ਸਟਾਰਟ ਕੀਤੇ ਬੁਲਟ ਵਾਲੇ ਪਟਾਕੇ ਠਾ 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 ਕਰ ਦਿਆਂਗੇ।
ਉਹ ਭਾਜੀ, ਪ੍ਰੀਤਮ ਭਾਜੀ ਨੇ ਕਹਿਤਾ, ਸਮਝੋ ਤੁਹਾਡਾ ਕੰਮ ਹੋ ਗਿਆ। ਤੁਸੀਂ ਟੈਨਸ਼ਨ ਨਾ ਲਵੋ। ਹੋਰ ਸੁਣਾਓ ਕੋਈ ਗੱਲਬਾਤ ਨਵੀਂ ਤਾਜੀ?
ਗੱਲਬਾਤ ਗੱਲਬਾਤ ਤਾਂ ਮੈਂ ਤੁਹਾਨੂੰ ਪੁੱਛਣੀ ਸੀ, ਜਿਹੜਾ ਬਲਵਿੰਦਰ ਸਿੰਘ ਦੇ ਤੁਸੀਂ ਵਿਆਹ ਦੀ ਗੱਲ ਕੀਤੀ ਸੀ, ਜੋ ਬਾਬਾ ਹਵਾ ਹਵਾਈ ਨੇ ਉਪਾਅ ਦੱਸਿਆ ਸੀ, ਤੁਸੀਂ ਉਹ ਕਰਤਾ?
ਉਹ ਭਾਜੀ, ਦੋ ਦਿਨ ਹੋ ਗਏ ਉਹਨਾਂ ਦਾ ਇੰਤਜ਼ਾਰ ਕਰਦਿਆਂ ਨੂੰ, ਹਲੇ ਤੱਕ ਨਹੀਂ ਆਏ ਤੇ ਅੱਜ ਵੀ ਉਹਨਾਂ ਦਾ ਹੀ ਇੰਤਜ਼ਾਰ ਕਰ ਰਹੇ ਆ। ਤੇ ਆਹ ਰਹਿੰਦੇ ਨੇ ਪੰਜ ਕਿਲੋਮੀਟਰ, ਹਲੇ ਤੱਕ ਨਹੀਂ ਆਏ।
ਫੋਨ ਤੇ ਸਾਰੇ ਉਹਨਾਂ ਦੇ ਬੰਦ ਨੇ। ਕਰੀਏ ਤੇ ਕੀ ਕਰੀਏ? ਇੰਤਜ਼ਾਰ ਤੋਂ ਸਿਵਾਏ ਹੋਰ ਕੀ ਕਰੀਏ?
ਉਹ ਵੀਰ ਆ, ਮੈਨੂੰ ਇੱਕ ਗੱਲ ਦੱਸ, ਇਹ ਜਿਹੜਾ ਬਾਬਾ ਹਵਾ ਹਵਾਈ ਆ, ਇਹ ਬੰਦਾ ਠੀਕ ਆ? ਉਹ ਕਿਤੇ ਠੱਗੀ ਠੁੱਗੀ ਮਾਰਨ ਵਾਲਾ ਤੇ ਨਹੀਂ?
ਉਹ ਮੇਰੇ ਸਾਰੇ ਕੰਮ ਬਾਬਾ ਹਵਾ ਹਵਾਈ ਨੇ ਬਣਾਏ ਨੇ। ਮੇਰੇ ਦੋਨੇ ਮੁੰਡੇ ਕੈਨੇਡਾ ਸੈੱਟ ਨੇ, ਕੁੜੀ ਮੈਂ ਵਿਆਹਤੀ, ਤੇ ਮੈਂ ਹੁਣ ਬਾਬਾ ਹਵਾ ਹਵਾਈ ਦੇ ਗੁਣ ਗਾਣ ਨਹੀਂ ਕਰੂੰਗਾ ਤਾਂ ਕਿਹਦੇ ਕਰੂੰਗਾ?
ਉਹ ਮੈਨੂੰ ਤਾਂ ਪਹਿਲੇ ਹੀ ਯਕੀਨ ਸੀ, ਆਹ ਦੇਖ ਲੈ ਬਾਈ ਤੇਰੇ ਸਾਹਮਣੇ ਬੜਾਈਆਂ ਕਰੀ ਜਾਂਦਾ ਵਾ।
ਉਹ ਬਾਈ ਜੀ, ਇਹ ਗੱਲ ਤਾਂ ਤੁਸੀਂ ਉਦੋਂ ਵੀ ਕਹਿੰਦੇ ਸੀ ਜਦੋਂ ਅਸੀਂ ਬਾਬਾ ਜੀ ਦੇ ਕੋਲ ਸੀ। ਕੋਈ ਨਵੀਂ ਗੱਲ ਕਰੋ।
ਉਹ ਵੀਰਿਆ, ਅੱਜ ਕੱਲ ਤਾਂ ਜਿਹੜਾ ਮਰਜ਼ੀ ਕੋਈ ਜਾ ਕੇ ਕੈਨੇਡਾ ਸੈੱਟ ਹੋ ਜਾਏ, ਉਹ ਖੇਡ ਸਾਰੀ ਪੈਸੇ ਦੀ ਹੈ, ਪੈਸੇ ਦੀ। ਹੁਣ ਮੇਰਾ ਛੋਟਾ ਭਰਾ ਵੇਖ ਲਓ, ਸਾਲ 'ਚ ਦਸ ਮਹੀਨੇ ਬਾਹਰ ਹੀ ਰਹਿੰਦਾ ਹੈ। ਕਦੀ ਇੰਗਲੈਂਡ, ਕਦੀ ਸਵਿਟਜ਼ਰਲੈਂਡ, ਕਦੀ ਕੋਈ ਲੈਂਡ, ਕਦੇ ਕਈ ਕੋਈ ਲੈਂਡ। ਮੈਂ ਵੀ ਤਾਂ ਚੁੱਪ ਰਹਿਣਾ ਆ, ਮੈਂ ਕਹਿੰਦਾ ਛੋਟਾ ਭਰਾ ਆ, ਕਰ ਲੈਣ ਦੇ ਐਸ਼।
ਭਾਜੀ, ਤੁਸੀਂ ਜੋ ਮਰਜ਼ੀ ਕਹੋ, ਪਰ ਮੇਰਾ ਤੇ ਬਾਬਾ ਹਵਾ ਹਵਾਈ ਤੇ ਪੱਕਾ ਵਿਸ਼ਵਾਸ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਮੈਂ ਪੰਜਾਬ ਪੁਲਿਸ ਤੋਂ ਰਣਜੀਤ ਸਿੰਘ। ਪਿਛਲੇ ਇੱਕ ਹਫ਼ਤੇ ਤੋਂ ਬਿੱਲੇ ਬਾਲੇ ਕੱਢ ਨੂੰ ਮੈਂ ਲੱਭ ਰਿਹਾ ਹਾਂ ਔਰ ਉਹ ਜੇਲ੍ਹ ਚੋਂ ਫਰਾਰ ਆ।
ਉਹ ਪੁਲਿਸ ਵਾਲੇ ਭਾਈ, ਚੰਗਾ ਹੋ ਗਿਆ ਤੂੰ ਆ ਗਿਆ। ਤੁਹਾਡੇ ਆਉਣ ਤੋਂ ਪਹਿਲੇ ਆਹ ਭਾਈ ਨੇ ਸਾਨੂੰ ਦੱਸਿਆ ਕਿ ਬਿੱਲਾ ਬਾਲੇ ਕੱਢ ਜੇਲ੍ਹ ਤੋਂ ਫਰਾਰ ਹੋ ਗਿਆ ਆ।
ਉਹ ਬਾਈ, ਨਾਲੇ ਤੈਨੂੰ ਪਤਾ ਹੋਣਾ, ਪਿਛਲੀ ਵਾਰੀ ਵੀ ਅਸੀਂ ਉਹਨਾਂ ਨੂੰ ਫੜਾਉਣ ਵਾਸਤੇ ਤੁਹਾਡੀ ਮਦਦ ਕੀਤੀ ਸੀ।
ਉਹ ਵੀਰ ਜੀ, ਅਸੀਂ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਪਹੁੰਚਾਇਆ ਸੀ ਤੇ ਤੁਹਾਡੀ ਮਦਦ ਕੀਤੀ ਸੀ।
ਉਹ ਪੁਲਿਸ ਵਾਲੇ ਭਾਈ, ਤੈਨੂੰ ਤੇ ਪਤਾ ਹੀ ਆ, ਜਦੋਂ ਅਸੀਂ ਨਹੀਂ ਆਏ ਸੀ ਤੇ ਉਹ ਸਾਰੇ ਗੁੰਡੇ ਤੁਹਾਡੇ ਉੱਤੇ ਕਿੰਨੇ ਭਾਰੀ ਪੈ ਗਏ ਸੀ ਤੇ ਅਸੀਂ ਆਉਂਦੇ ਹੀ ਉਹਨਾਂ ਦੀ ਡੰਡਾ ਪਰੇਡ ਕਰਤੀ ਸੀ।
ਉਹ ਭਰਾਵੋ, ਇਹ ਪੰਜਾਬ ਪੁਲਿਸ ਤੇ ਅਹਿਸਾਨ ਤੁਹਾਡਾ ਹਮੇਸ਼ਾ ਰਹੇਗਾ, ਪਰ ਇੱਕ ਵਾਰੀ ਤੁਹਾਨੂੰ ਫਿਰ ਸਾਡੀ ਮਦਦ ਕਰਨੀ ਪੈਣੀ ਆ ਉਸ ਬਦਮਾਸ਼ਾਂ ਨੂੰ ਫੜਨ ਤੇ।
ਸਰ ਜੀ, ਜਦੋਂ ਬਿੱਲਾ ਬਾਲੇ ਕੱਢ ਬਾਰੇ ਸਾਨੂੰ ਪਤਾ ਲੱਗਿਆ, ਅਸੀਂ ਤੁਹਾਨੂੰ ਜ਼ਰੂਰ ਫੋਨ ਕਰਾਂਗੇ। ਮੈਂ ਤਾਂ ਪਹਿਲਾਂ ਹੀ ਬਹੁਤ ਤੰਗ ਆ ਇਹਨਾਂ ਬਦਮਾਸ਼ਾਂ ਤੋਂ।
ਉਹ ਵੀਰੋ, ਤੁਹਾਨੂੰ ਜਦੋਂ ਵੀ ਪਤਾ ਚੱਲੇ ਆ ਸੌ ਨੰਬਰ ਤੇ ਫੋਨ ਕਰ ਦਿਓ, ਔਰ ਨਾਲੇ ਮੇਰਾ ਪਰਸਨਲ ਨੰਬਰ ਲੈ ਲਓ, double seven one five zero one zero six zero two. ਔਰ ਉੱਪਰੋਂ ਮੈਨੂੰ ਬਹੁਤ ਹੀ ਪ੍ਰੈਸ਼ਰ ਆ ਵੱਡੇ ਅਫਸਰਾਂ ਦਾ।
ਸਰ ਜੀ, ਬਿੱਲਾ ਬਾਲੇ ਕੱਢ ਦਾ ਜਦ ਵੀ ਪਤਾ ਲੱਗਿਆ, ਅਸੀਂ ਜਦੇ ਤੁਹਾਨੂੰ ਫੋਨ ਕਰ ਦਾਂਗੇ ਸਰ ਜੀ।
ਵੈਸੇ ਭਾਜੀ, ਆਹ ਸਾਰੇ ਖੇਤ ਕਿੰਨਾ ਦੇ ਨੇ?
ਸੌ ਕਿੱਲਾ ਇੱਧਰ ਨੂੰ ਤੇ ਸੌ ਕਿੱਲਾ ਇੱਧਰ ਨੂੰ ਤੇ ਸੌ ਕਿੱਲਾ ਇੱਧਰ ਨੂੰ ਤੇ ਪੰਜਾਹ ਕਿੱਲੇ ਇੱਧਰ ਨੂੰ, ਇਹ ਸਾਡੇ ਪ੍ਰੀਤਮ ਭਾਜੀ ਦੇ ਆ। ਦੂਰ ਦੂਰ ਤੱਕ ਜਿੱਥੇ ਜਿੰਨੀ ਨਜ਼ਰ ਜਾਂਦੀ ਆ, ਇਹ ਸਾਰੀ ਜ਼ਮੀਨ ਪ੍ਰੀਤਮ ਭਾਜੀ ਦੀ ਆ। ਇਹ ਬਹੁਤ ਚੰਗੇ ਬੰਦੇ ਆ ਤੇ ਬੜੀ ਐਸ਼ ਕਰਦੇ ਆ, ਮੌਜਾਂ ਕਰਦੇ ਆ, ਬਹੁਤ ਪੈਸਾ ਇਹਨਾਂ ਕੋਲ।
ਅੱਛਾ ਅੱਛਾ ਜੀ, ਮੈਂ ਹੁਣ ਚੱਲਦਾ ਆ, ਤੇ ਜੋ ਵੀ ਪਤਾ ਲੱਗੇ ਤਾਂ ਤੁਸੀਂ ਮੈਨੂੰ ਫੋਨ ਜ਼ਰੂਰ ਕਰਨਾ। ਅੱਛਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਉਹ ਬਾਈ, ਬਾਬਾ ਹਵਾ ਬਾਈ ਕਦੋਂ ਆਊਗਾ? ਦੇਖੋ ਉਹਨੂੰ ਕਿੱਧਰ ਆ।
ਮੇਰਾ ਨਾਂ ਏ ਬਿੱਲਾ, ਬਿੱਲਾ ਬਾਲੇ ਕੱਢ। ਅੱਜ ਤੱਕ ਜਿਹੜੇ ਜਿਹੜੇ ਵੀ ਬੈਲੀ ਦੇ ਬਾਲੇ ਕੱਢੇ ਆ, ਉਹਦੀ ਚੁੱਕ ਕਿਸੇ ਵੈਦ ਹਕੀਮ ਤੋਂ ਨਹੀਂ ਨਿਕਲੀ।
ਪਰ ਸਾਲਾ ਮੇਰਾ ਦਿਮਾਗ ਸੋਚ ਸੋਚ ਕੇ ਗਰਮ ਹੋਈ ਜਾਂਦਾ ਹੈ ਕਿ ਦੀਪੇ ਬਾਈ ਨੂੰ ਕਿਵੇਂ ਬਾਹਰ ਕੱਢੀਏ।
ਤੂੰ ਫਿਕਰ ਨਾ ਕਰ ਬਿੱਲੇ ਬਾਈ, ਮੈਂ ਤੇਰੇ ਨਾਲ ਆ। ਆਪਾਂ ਦੋਨੋਂ ਮਿਲ ਕੇ ਪਿੰਡ ਦੇ ਵਿੱਚ ਅੱਗ ਲਾ ਦਾਂਗੇ, ਅੱਗ।
ਓਏ ਕਾਲਿਆ, ਇਹ ਤਾਂ ਸ਼ੁਕਰ ਹੈ ਕਿ ਤੂੰ ਮੇਰੇ ਨਾਲ ਆ, ਨਹੀਂ ਤਾਂ ਮੈਂ ਕੱਲੇ ਕੱਲੇ ਬੈਲੀ ਦਾ, ਕੱਲੇ ਕੱਲੇ ਆਪਣੇ ਦੁਸ਼ਮਣ ਦਾ ਕੰਡਾ ਕੱਢ ਦੇਣਾ ਸੀ।
ਸਹੀ ਗੱਲ।
ਚੱਲ ਛੱਡ ਇਹਨਾਂ ਗੱਲਾਂ ਨੂੰ, ਤੇ ਜਿਹੜੀ ਕੱਲ ਰਾਤ ਦੀ ਬਚੀ ਆ ਘਰ ਦੀ ਕੱਢੀ ਜਾਂ ਲਿਆ ਚੱਕ ਕੇ।
ਰਾਤ ਵਾਲੀ?
ਹਾਂ।
ਓਏ ਯਾਰ ਰਾਤ, ਹਾਂ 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 ਹਾਂ, ਉਹ ਉਹਦਾ ਛਕ ਗਿਆ ਸੀ, ਮੈਂ ਪੀ ਲਈ ਸੀ ਯਾਰ ਬਸ।
ਉਹ ਚੱਲ ਛੱਡ ਯਾਰ ਕਾਲਿਆ, ਓਏ ਉਹ ਮੋਟੂ ਜੀ ਦੇ ਹੋਣ ਵਾਲੀ ਘਰ ਵਾਲੀ ਨੂੰ ਲੱਭਦੇ ਆਪਾਂ। ਉਹ ਕੀ ਨਾਂ ਸੀ ਉਹਦਾ ਯਾਰ?
ਉਹ ਅੰਗਰੇਜ਼ੀ ਜੀ ਚ ਕੁਛ ਨਾਂ ਸੀ ਯਾਰ ਉਹਦਾ, ਪਤਾ ਨਹੀਂ ਸੀ ਐਮ ਡਬਲ ਦਾ ਏਦਾਂ ਕੁਛ ਨਾਂ ਸੀ ਉਹਦਾ।
ਉਹ ਨਹੀਂ ਨਹੀਂ ਕਾਲੇ, ਉਹਦਾ ਨਾਂ ਸੀ ਐਮ ਡਬਲਿਊ।
ਹਾਂ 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 ਹਾਂ,
ਹਾਂ, ਤੇ ਚੱਲ ਉਹਨੂੰ ਲੱਭਦੇ ਆ ਚੱਲ ਕੇ।
ਚੱਲ ਫਿਰ ਆਪਾਂ ਇਹੀ ਕੰਮ ਕਰਦੇ ਆ। ਚੱਲ ਚੱਲ ਯਾਰ ਚੱਲ।
ਚੱਲ ਉੱਠ। ਓਏ ਕਾਲਿਆ, ਇੱਥੇ ਪਤਾ ਕਰਦਾ ਮੈਂ।
ਹਾਂ ਚੱਲ, ਹਾਂ ਹਾਂ ਪਤਾ ਕਰ।
ਉਹ ਭਾਈ ਸਾਹਿਬ, ਮੈਂ ਕਿਸੇ ਐਮ ਡਬਲਿਊ ਨਾਂ ਦੀ ਕੁੜੀ ਨੂੰ ਦੇਖਣ ਆਇਆ, ਉਹਨੂੰ ਲੈ ਕੇ ਜਾਣਾ ਹੈ, ਇੱਥੇ ਰਹਿੰਦੀ ਆ।
ਇੱਥੇ ਨਹੀਂ ਰਹਿੰਦੀ, ਹੋਰ ਕਿਤੇ ਘਰੇ ਦੇਖੋ, ਇੱਥੇ ਨਹੀਂ ਰਹਿੰਦੀ ਬਾਈ ਜੀ।
ਚਲੋ ਤੂੰ ਰੁਕ ਕਾਲੇ, ਉਹ ਆਪਾਂ ਨੂੰ ਇਸ ਤਰ੍ਹਾਂ ਨਹੀਂ ਲੱਭਣੀ, ਆਪਾਂ ਦੋਨਾਂ ਨੂੰ ਵੱਖੋ ਵੱਖ ਜਾਣਾ ਪੈਣਾ, ਸਾਰੇ ਪਿੰਡ 'ਚ ਲੱਭਣਾ ਪੈਣਾ ਉਹਨੂੰ।
ਹਾਂ ਠੀਕ ਆ,
ਤੂੰ ਏਦਾਂ ਕਰ, ਤੂੰ ਜਾ ਆਹ ਰਾਸਤੇ ਤੇ ਮੈਂ ਜਾਣਾ ਇੱਧਰ, ਠੀਕ ਆ?
ਅੱਛਾ ਚੱਲ ਠੀਕ,
ਜਿੱਥੇ ਵੀ ਮਿਲੀ ਮੈਨੂੰ ਦੱਸ ਦੇਈਂ।
ਚੱਲ ਠੀਕ ਆ, ਓਕੇ।
ਚੱਲ ਨਿਕਲ।
ਇਹ ਕਹਿੰਦੇ ਉਹ ਮੋਟਾ ਤਾਂ ਨਹੀਂ ਮਿਲਿਆ? ਨਹੀਂ ਜੀ, ਨਹੀਂ ਮਿਲਿਆ। ਬਾਹਰ ਦੇਖੀ ਜਾ ਕੇ।
ਓ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮੈਂ ਦੇਖਣ ਵਾਸਤੇ ਆਇਆ, मैं भी देखने आया हूँ बस।
हाँ जी, हाँ जी, क्या बात है? क्या देखने आए हो?
अरे यहाँ पे हम कुछ देखने आए हैं ਜੀ। ਜੀ ਮੈਂ ਨਾ ਐਮ ਡਬਲਯੂ ਦੇ ਨਾਂ ਦੀ ਕੁੜੀ ਨੂੰ ਲੱਭਦਾ, ਤੁਹਾਨੂੰ ਪਤਾ ਉਹਦਾ ਘਰ ਕਿੱਥੇ ਹੋ ਸਕਦਾ ਹੈ?
ये क्या एम डब्ल्यू नाम कुड़ी है, तो पहली बार मैं सुना।
ਹਾਂ ਹਾਂ,
ਦੇਖ ਭਾਈ, ਇੱਥੇ ਐਮ ਡਬਲਯੂ ਨਾਂ ਦੀ ਕੁੜੀ ਨਹੀਂ ਹੈਗੀ, ਕਿਤੇ ਹੋਰ ਜਾ ਕੇ ਪਤਾ ਕਰ।
ਨਾ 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 ਨਾ, ਕਿਤੇ ਹੋਰ ਦੇਖਾਂ। ਤੁਸੀਂ ਵੀ ਐਸੇ ਪਿੰਡ ਦੇ, ਉਹ ਵੀ ਐਸੇ ਪਿੰਡ ਦੀ, ਤੁਹਾਨੂੰ ਦੱਸਣਾ ਹੀ ਪੈਣਾ ਕਿੱਥੇ ਰਹਿੰਦੀ ਆ।
ये कोई जबरदस्ती है? तो ये तो गेट खोल के सीधा ही अंदर बढ़ गया है। एस डब्ल्यू नाम की लड़की है, मैं तो आज तक सुना ही नहीं। ये लड़की के नाम होते हैं? तू छिੱਤਰ ना खा ली।
ਤੈਨੂੰ ਦੱਸਣਾ ਹੀ ਪੈਣਾ ਐਮ ਡਬਲਯੂ ਕਿੱਥੇ ਰਹਿੰਦੀ ਆ।
ਮੈਨੂੰ ਲੱਗਦਾ ਐ ਸੱਸੇ ਤੂੰ ਚੜਾ ਕੇ ਆਇਆ ਮੈਂ, ਤੈਨੂੰ ਸਮਝ ਨਹੀਂ ਲੱਗਦੀ, ਦਫਾ ਹੋ ਜਾ ਇੱਥੋਂ।
ਮੇਰਾ ਨਾਮ ਕਾਲਾ ਆ, ਕਾਲਾ। ਮੈਂ ਜਿਹਦੀ ਕੁੰਡਲੀ ਦੇ ਵਿੱਚ ਬੈਠ ਜਾਂਦਾ ਨਾ, ਉਹਦੀ ਜ਼ਿੰਦਗੀ ਕਾਲੀ ਕਰ ਦਿੰਦਾ। ਚੁੱਪਚਾਪ ਦੱਸ ਦੋ ਐਮ ਡਬਲਯੂ ਦਾ ਘਰ ਕਿੱਥੇ ਆ?
दीदी, ये ऐसे नहीं मानेगा, इसको झाड़ू से मार मार के भगाना पड़ेगा।
ਕੀ ਝਾੜੂ ਮਾਰੇਗੀ ਮੈਨੂੰ? ਮੈਨੂੰ ਝਾੜੂ ਮਾਰੇਗੀ ਤੂੰ? ਹਾਂ, ਚੱਲ ਮਾਰ ਝਾੜੂ, ਚੱਕ ਝਾੜੂ, ਦੇਖਦਾ ਮੈਂ ਕਿੱਡੇ ਕੁ ਝਾੜੂ ਮਾਰਨ ਵਾਲੀ ਆ ਤੂੰ।
ਇਹ ਗੱਲ ਸੁਣ ਲੈ, ਤੂੰ ਦਫਾ ਹੋ ਜਾ ਤੂੰ, ਮਾਰ ਮਾਰ ਕੇ ਝਾੜੂ ਤੇ ਤਿੱਲੇ ਵਾਂਗ ਬਣਾ ਦੂੰ।
ਗੱਲ ਸੁਣ ਲਾ, ਮੇਰਾ ਨਾਮ ਆ ਕਾਲਾ, ਕਾਲਾ। ਐਮ ਡਬਲਯੂ ਦਾ ਪਤਾ ਕੀਤੇ ਬਿਨਾ ਮੈਂ ਇੱਥੋਂ ਜਾਣ ਵਾਲਾ ਨਹੀਂ।
तेरी एम डब्ल्यू का ठीका कोई नहीं लिया है। तू बार बार एम डब्ल्यू कहाँ है, कहाँ रहती है, कहाँ रहती नहीं रहती, मेरे को क्या पता। उसका ठीका लेके रखी हूँ मैं।
ਮੇਰੇ ਨਾਲ ਜ਼ੁਬਾਨ ਸੰਭਾਲ ਕੇ ਗੱਲ ਕਰ, ਮੇਰਾ ਨਾਮ ਕਾਲਾ ਹੈ, ਕਾਲਾ।
क्या काला काला लगा ही रखा है, हैं? कभी गंदी गंदी इशारा मारा है, ये बाबा का ठुल्लू कर रहा है ऐसे तो, हैं? चल भाग यहाँ से।
ਬਿੱਲੇ ਨੇ ਏਦਾਂ ਨਹੀਂ ਮਨਾ, ਚੱਕ ਝਾੜੂ ਨੂੰ ਭੰਨੀਏ।
बाहर जा, बाहर जा, सुनता क्यों नहीं?
ਅੱਛਾ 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 ਅੱਛਾ। ਇਹ ਮੈਂ ਤੁਹਾਡੇ ਕੋਲੋਂ ਬਦਲਾ ਲੈ ਕੇ ਹਟੂੰ। ਮੈਂ ਤੁਹਾਡੀਆਂ ਦੋਨਾਂ ਦੀਆਂ ਮੂਰਤਾਂ ਆਪਣੀਆਂ ਅੱਖਾਂ 'ਚ ਬਣਾ ਲਈਆਂ। ਮੇਰਾ ਨਾਮ ਕਾਲਾ ਨਾਗਾ।